ਆਹ ਜਿਹੜੇ ਤੁਸੀਂ ਦਰਖਤ ਦੇਖਦੇ ਹੋ ਨਾ, ਇਹ ਦਰਖਤ ਜਿਹੜੇ ਸਫੈਦੇ ਲੱਗੇ ਨੇ, ਉਸ ਤੋਂ ਪਰਲੀ ਸਾਈਡ ਪਾਕਿਸਤਾਨ ਹੈ ਸਾਰਾ। ਉਹ ਤੋਂ ਪਰਾਂ ਪਾਕਿਸਤਾਨ। ਲੋ ਲੜ ਪਏ ਮੰਮੀ ਹੋਣੀ, VLOGS ਨਹੀਂ ਬਣਾਇਆ ਕਹਿੰਦੇ ਮੇਰੇ ਭਰਾਵਾਂ ਦੇ ਘਰ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ। ਸਾਰੇ ਜਣੇ ਸਿਮਰਤ, ਮੈਂ, ਮੰਮੀ, ਡੈਡੀ, ibadat ਤੇ ਕਿਰਨ, ਅਸੀਂ ਸਾਰੇ ਚੱਲੇ ਆ ਜੀ ramdas ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ। ਉਸ ਤੋਂ ਬਾਅਦ ਜਾਣਾ ਮੰਮੀ ਦੇ ਪੇਕਿਆਂ, ਕਿਰਨ ਦੇ ਜਿਹੜੇ ਨਾਨਕੇ ਨੇ ਉੱਥੇ। ਤੇ ਬੜਾ ਇੰਜੋਏ ਕਰ ਰਹੇ ਹਾਂ। ਸਿਮਰਤ ਨੂੰ ਮੰਮੀ ਰਸਤੇ ਦੇ ਵਿੱਚੋਂ ਪੂਰੀਆਂ ਟ੍ਰਿਕਸ ਦੱਸਦੇ ਆ ਰਹੇ ਨੇ, ਟਿਪਸ ਦਿੰਦੇ ਆ ਰਹੇ ਨੇ ਵੀ ਗੱਡੀ ਕਿਵੇਂ ਚਲਾਣੀ ਏ, ਠੀਕ ਏ, ਟੁੱਟੀ ਸੜਕ ਤੇ ਨਹੀਂ ਲੈ ਕੇ ਜਾਣਾ। ਪਹਿਲਾਂ ਸਿਮਰਤ ਲੈ ਕੇ ਸਾਨੂੰ ਟੁੱਟੀ ਹੋਈ ਸੜਕ ਤੇ, ਉੱਥੋਂ ਮੰਮੀ ਨੇ ਬ੍ਰੇਕ ਮਰਵਾਈ। 3 ਕਿਲੋਮੀਟਰ ਅੱਗੇ ਜਾ ਕੇ ਮੰਮੀ ਨੂੰ ਯਾਦ ਆਇਆ ਕਿ ਆਪਾਂ ਲੇਟ ਹੋ ਜਾਵਾਂਗੇ, ਫਿਰ ਮੰਮੀ ਨੇ ਗੱਡੀ ਬੈਕ ਕਰਵਾਈ, ਫਿਰ ਅਸੀਂ ਤੁਰੇ ਹਾਂ ਕਿਸੇ ਹੋਰ ਸੜਕ ਤੇ। ਹੈ ਸਿਮਰਤ, ਕੀ ਕਹਿਣਾ ਚਾਹੋਗੇ ਅੱਜ ਜੋ ਤੁਹਾਡੇ ਨਾਲ ਡੋਗ ਈਟਿੰਗ ਹੋ ਰਹੀ ਏ?
ਇਹ ਜੱਜ ਸਾਹਿਬ ਪਿੱਛੇ ਬੈਠੇ ਨੇ, ਜੋ ਹੁਕਮ ਹੋਊਗਾ ਆਪਾਂ।
ਡੋਗ ਈਟਿੰਗ ਦਾ ਮਤਲਬ ਕੁੱਤੇ ਖਾਣੀ। ਤੁਹਾਡੇ ਨਾਲ ਡੋਗ ਈਟਿੰਗ ਹੋ ਰਹੀ ਏ। ਤੇ ਉਹ ਮੰਮੀ ਤੁਸੀਂ ਦੱਸੋ ਫਿਰ ਅੱਜ ਕੀ ਸਲਾਹ ਹੈ ਤੁਹਾਡੀ? ਤੁਸੀਂ ਡੈਡੀ ਦੀ ਮੁੱਠੀਆਂ ਘੁਟਾਈ ਜਾਂਦੇ ਹੋ। ਓਏ ਹੋਏ ਹੋਏ,
ਡੈਡੀ ਮੁੱਠਾ ਐਨੇ ਘੁੱਟ ਘੁੱਟ ਕੇ ਨੱਪ ਕੇ ਬੰਦ ਕਰਦੇ। ਮੈਂ ਕਿਹਾ ਖੋਲ ਕੇ ਰੱਖੋ ਇਹਨਾਂ ਨੂੰ।
ਨਹੀਂ ਡੈਡੀ ਨੂੰ ਕਚੀਚੀਆਂ ਆ ਰਹੀਆਂ ਨੇ ਪਤਾ ਤੁਹਾਡੇ ਤੇ, ਮੈਂ ਡੈਡੀ ਦਾ ਵੱਸ ਨਹੀਂ ਚੱਲਣ ਡਿਆ।
ਪਤਾ ਡੈਡੀ ਕੀ ਸੋਚਦੇ, ਕਹਿੰਦੇ ਮੈਂ ਘਰੇ ਲੰਮੇ ਪੈਣਾ, ਅਖਬਾਰ ਪੜ੍ਹਨੀ ਸੀ, ਮੈਨੂੰ ਜਾਣ ਕੇ ਲੈ ਆਏ ਐ ਤਾਂ ਕਰਕੇ ਕਰਦੇ। ਐ ਮੁੱਠੀਆਂ ਮੀਟਦੇ।
ਹਾਂ, ਇਹ ਐਦਾਂ ਹੀ ਹੈ, ਐਦਾਂ ਹੀ ਹੈ, ਦੇਖ ਲਓ।
ਕਹਿੰਦੇ ਮੈਂ ਨਹੀਂ ਜਾਣਾ ਆਉਣਾ, ਮੈਂ ਘਰੇ ਰਹਿਣਾ ਸੀ ਤੇ ਮਤਲਬ ਤੈਨੂੰ ਲੈ ਕੇ ਆਈ ਨਾਲ।
ਆਹੋ। ਲੋ ਜੀ, ਆਪਾਂ ਨੇੜੇ ਪਹੁੰਚ ਗਏ ਜੀ ਗੁਰਦੁਆਰਾ ramdas ਜੀ ਦੇ। ਤੇ ਉਸ ਤੋਂ ਬਾਅਦ ਮੰਮੀ ਨੇ ਜਾਣਾ ਆਪਣੇ ਪੇਕਿਆਂ, ਆਪਣੇ ਭਰਾਵਾਂ ਨੂੰ ਮਿਲਣ, ਵੀ ਭਰਜਾਈਆਂ, ਆਪਣੇ ਭਤੀਜਿਆਂ ਨੂੰ ਮਿਲਣ। ਮੰਮੀ ਖੁਸ਼ ਬਹੁਤ ਅੱਜ।
ਅੱਛਾ।
ਅਸੀਂ ਪਹੁੰਚ ਗਏ ਜੀ ਫਤਿਹਗੜ੍ਹ ਚੂੜੀਆਂ। ਫਤਿਹਗੜ੍ਹ ਚੂੜੀਆਂ ਤੋਂ ਕ੍ਰੋਸ ਕਰਦੇ ਹੋਏ ਫਿਰ ramdas ਵੱਲ ਨੂੰ ਜਾਵਾਂਗੇ। ਆ ਪਿੰਡ ਕਸਬਾ ਹੈ ਛੋਟਾ ਜਿਹਾ, ਸ਼ਹਿਰ ਹੀ ਹੈ ਬਿਲਕੁਲ, ਹਨਾ
ਇਹ ਰੋਡ ਵਾ ਕਿ ਹੋਰ ਵਾ?
ਯਾਰ। ਇੰਨੀ ਇੰਨੀ ਮਾੜੀ ਸੜਕ ਹੈ ਨਾ, ਸਹੀ ਦੱਸਾਂ ਤਾਂ। ਸਾਰੇ ਰਸਤੇ ਦੇ ਸੀ ਫਤਿਹਗੜ੍ਹ ਚੂੜੀਆਂ ਤੋਂ ਤੁਰਿਆਂ ਤੇ ਆ ਸਾਰੀ ਟੁੱਟੀ ਹੋਈ ਸੜਕ, ਬੱਜਰ ਪਿਆ।
ਇਹ ਬਾਰਡਰ ਏਰੀਆ ਨਾ
ਬਾਰਡਰ ਏਰੀਆ ਸੜਕਾਂ ਨਹੀਂ ਬਣਦੀਆਂ ਇੱਥੇ। ਮੇਰੇ ਖਿਆਲ 'ਚ ਜਦੋਂ ਆਪਾਂ ਪਹਿਲਾਂ ਵੀ ਆਏ ਸੀ ਨਾ, ਉਦੋਂ ਵੀ ਕਿਹਾ ਸੀ ਵੀ ਜਿਹੜੀ ਵੀ ਸਰਕਾਰਾਂ ਨੇ ਇਸ ਏਰੀਏ 'ਚ ਬਣਾਉਣਾ ਚਾਹੀਦਾ, ਵਿਕਾਸ ਕਰਨਾ ਚਾਹੀਦਾ। ਇਸ ਏਰੀਏ 'ਚ ਵਿਕਾਸ ਬਹੁਤ ਘੱਟ ਹੈ।
ਸ਼ੁਰੂ ਕਰਤਾ ਤੁਹਾਡੀ ਸੁਣ ਕੇ।
ਸ਼ੁਰੂ ਹੀ ਕੀਤਾ ਬਸ, ਇਹ ਖਤਮ ਨਹੀਂ ਕਰ ਰਹੇ ਨਾ।
ਇਹ ਮੈਨੂੰ ਲੱਗਦਾ ਇਦਾਂ ਹੀ ਕਿ ਟੁੱਟੀ ਸੀ ਉਦੋਂ ਭਲਾ।
ਟੁੱਟੀ ਸੀ ਕਰਨ ਉਦੋਂ ਸੜਕ ਬਾਹਲੀ ਟੁੱਟੀ ਸੀ, ਖੱਡੇ ਸੀ। ਹੁਣ ਤਾਂ ਚਲੋ ਬੱਜਰ ਬੁੱਜਰ ਪਾ ਦਿੱਤੇ ਇਹਨਾਂ ਨੇ, ਪਰ ਕਰਨਾ ਚਾਹੀਦਾ ਯਾਰ ਵਿਕਾਸ, ਇੰਨਾ ਲੇਟ ਨਾ ਕਰੋ। ਇੱਧਰ ਵੀ ਪ੍ਰੋਪਰ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਪ੍ਰਜਾ ਵਸਦੀ ਏ, ਵਧੀਆ ਲੋਕ ਵਸਦੇ ਨੇ ਤੇ ਚੋਣ ਇੱਧਰ ਵੀ ਵਧੀਆ ਤਰੀਕੇ ਨਾਲ ਸੁਧਰਨੀ ਚਾਹੀਦੀ ਹਰੇਕ ਦੀ। ਓਏ ਹੋਏ ਹੋਏ, ਚੰਗੀ ਸੜਕ ਆ ਗਈ, ਬੜੀ ਖੁਸ਼ੀ ਹੋ ਰਹੀ ਹੈ ਜੀ। ਕਰੋ ਛੇਤੀ ਛੇਤੀ ਚੜ੍ਹ ਜਾਈਏ ਸਾਡੀ ਗੱਡੀ ਇਸ ਤੇ। ਓਏ ਇੱਥੇ ਰੱਖ,
ਏਦਾਂ ਲੱਗਾ ਜਿਵੇਂ ਐਰੋਪਲੇਨ ਥੱਲੇ ਲੈਂਡ ਕੀਤਾ।
ਲੈਂਡ ਕੀਤਾ।
ਆਹੋ, ਇਦਾਂ ਹੀ, ਇਦਾਂ ਹੀ ਟਾਇਰ ਇਦਾਂ ਹੀ,
ਸਹੀ ਗੱਲ ਏ ਭਰਾ, ਬੜੀ ਖੁਸ਼ੀ ਹੋਈ,
ਏਦਾਂ ਹੀ ਲੱਗਾ ਮੈਨੂੰ ਇੱਕਦਮ,
ਇਦਾਂ ਹੀ ਹੁੰਦਾ ਬਈ।
ਖੁਸ਼ੀ ਮਿਲ ਗਈ ਜੀ ਕੋਈ ਸਾਫ਼ ਸੜਕ ਤੇ ਆ ਕੇ।
ਜਦੋਂ ਟਾਇਰ ਨਹੀਂ ਲੱਗਦੇ ਐਰੋਪਲੇਨ ਦੇ ਥੱਲੇ।
ਸਹੀ ਗੱਲ ਏ, ਐਵੇਂ ਗੜਗੜ ਗੜਗੜ ਕਰਦਾ ਹੈ। ਸ਼ੁਕਰ ਹੈ ਜੀ, ਸਾਫ਼ ਸੜਕ ਦੇਖਣ ਨੂੰ ਤਰਸ ਗਏ ਸੀ, ਬੜੇ ਔਖੇ ਹੋਏ ਪਏ ਸੀ। ਆਹ ਗੱਡੀ ਆ ਰਹੀ ਸਾਹਮਣੇ,
ਖੇਤ ਖੇਤ ਕਿੱਡੇ ਸੋਹਣੇ ਲੱਗਦੇ ਨਾ ਹਰਿਆਲੀ।
ਆ ਖੇਤ, ਉਹ ਸਫੈਦੇ, ਉਹ ਮੋਟਰਸਾਈਕਲ ਵਾਲਾ ਭਾਈ ਵੀ ਆ ਰਿਹਾ ਹੈ।
ਸਾਹਮਣੇ ਇੱਕ ਹੋਰ ਗੱਡੀ ਜਾ ਰਹੀ ਹੈ। ਸਾਰੀਆਂ ਗੱਡੀਆਂ ਦਿਖਾਵਾਂਗੇ ਤੁਹਾਨੂੰ ਰਸਤੇ 'ਚ। ਆ ਗਏ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਆਜੋ ਜੀ, ਆਜੋ, ਮੱਥਾ ਟੇਕੀਏ ਗੁਰਦੁਆਰਾ ਸਾਹਿਬ। ਬਾਬਾ ਬੁੱਢਾ ਜੀ ramdas ਸ਼੍ਰੀ ਅੰਮ੍ਰਿਤਸਰ। ਗੁਰਦੁਆਰਾ ਸਮਾਧ ਬਾਬਾ ਬੁੱਢਾ ਸਾਹਿਬ ਜੀ ramdas ਸ਼੍ਰੀ ਅੰਮ੍ਰਿਤਸਰ ਵਾਲੇ, ਸ਼੍ਰੀ ਅੰਮ੍ਰਿਤਸਰ ਜੀ ਦਾ ਏਰੀਆ ਪੈਂਦਾ ਇਹ। ਜਾਣ ਤੋਂ ਪਹਿਲਾਂ ਮੰਮੀ ਦੇ ਪੇਕਿਆਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ। ਲਓ ਜੀ, ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਤੇ ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ ਜਿਹੜਾ, ਮੈਂ ਇੱਥੇ ਸਕਰੀਨਸ਼ਾਟ ਲੈ ਲਿਓ, ਮੈਂ ਵੀਡੀਓ ਥੋੜ੍ਹੀ ਦੇਰ ਰੋਕ ਲੈਣਾ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਆਰਾਮ ਨਾਲ ਥੋੜ੍ਹਾ ਜਿਹਾ ਪੋਜ਼ ਕਰਕੇ ਪੜ੍ਹ ਕੇ ਦੇਖ ਸਕਦੇ ਹੋ। ਤੇ ਹੁਣ ਚੱਲੀਏ ਆਪਾਂ ਅੱਗੇ ਨੂੰ। ਆਨੰਦ ਪਿਆ।
ਦੂਸਰੇ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ। ਦੂਸਰੇ ਵਾਲੇ ਗੁਰਦੁਆਰਾ ਸਾਹਿਬ ਬੜਾ ਸਕੂਨ ਮਿਲਦਾ, ਬੜਾ ਆਨੰਦ ਆਇਆ, ਇੰਨੀ ਸ਼ਾਂਤੀ ਹੈ ਕਿਉਂਕਿ ਆਸੇ-ਪਾਸੇ ਇੱਥੇ ਨਾ ਕੋਈ ਉਹ ਨਹੀਂ ਆ, ਜਿਵੇਂ ਸ਼ਹਿਰ ਨਹੀਂ ਆ, ਖੇਤ ਨੇ ਤੇ ਇੰਨੀ ਸ਼ਾਂਤੀ ਆ ਤੇ ਮਤਲਬ ਰੂਹ ਨੂੰ ਸਕੂਨ ਮਿਲਿਆ ਇੱਥੇ ਆਣ ਕੇ। ਪਹਿਲਾਂ ਵੀ ਬਹੁਤ ਮਿਲਦਾ ਹੁੰਦਾ ਜਦੋਂ ਅਸੀਂ ਆਉਂਦੇ ਹੁੰਦੇ ਛੋਟੇ ਹੁੰਦੇ ਨਾ ਇੱਥੇ।
ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਦੂਸਰੇ ਗੁਰਦੁਆਰਾ ਸਾਹਿਬ ਆ ਗਏ, ਤਲਾਬ ਵਾਲੇ ਕਹਿੰਦੇ ਨੇ ਨਾ,
ਹੂੰ
ਤਲਾਬ ਵਾਲੇ ਗੁਰਦੁਆਰਾ ਸਾਹਿਬ ਆ ਗਿਆ।
ਪੰਜ ਨਾ ਕਰੀ।
ਵਾਹਿਗੁਰੂ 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 ਵਾਹਿਗੁਰੂ। ਬਹੁਤ ਸੋਹਣਾ, ਬਹੁਤ ਸੋਹਣਾ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਖਰੀ ਵਾਈਬ ਆਉਂਦੀ ਹੈ, ਆਨੰਦ ਭਰਿਆ, ਸਕੂਨ ਮਿਲਦਾ ਪੂਰਾ ਇੱਥੇ। ਬਹੁਤ ਸੋਹਣਾ, ਬਹੁਤ ਸੋਹਣਾ ਇਹਨਾਂ ਨੇ ਏਰੀਆ ਬਣਾਇਆ ਹੋਇਆ ਔਰ ਆਨੰਦ ਬੜਾ ਆ ਰਿਹਾ ਇੱਥੇ। ਬਹੁਤ ਵਧੀਆ ਬਣਾਇਆ ਇਹਨਾਂ ਨੇ, ਮੇਨਟੇਨ ਬਹੁਤ ਸੋਹਣਾ ਕੀਤਾ ਹੋਇਆ, ਜਿਵੇਂ ਪੁਰਾਣੇ ਜ਼ਮਾਨੇ ਵਾਲੀ ਚੀਜ਼ ਹੋ ਗਈ ਹੈ ਨਾ।
ਸਹੀ ਗੱਲ ਆ।
ਆਹ ਦਰਖਤ ਦੇ ਉੱਪਰ ਪਤਾ ਨਹੀਂ ਕਿਹੜਾ ਫਲ ਲੱਗਿਆ, ਸਮਝ ਨਹੀਂ ਆ ਰਹੀ ਆ। ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਆਹ ਜਿਵੇਂ ਕੱਦੂ ਲੱਗਿਆ, ਕੀ ਹੈ, ਪੇਠਾ ਲੱਗ ਰਿਹਾ, ਕੀ ਲੱਗ ਰਿਹਾ। ਆਹ ਦੇਖੋ, ਫਲ ਲੱਗੇ ਨੇ, ਬਹੁਤ ਭਰਿਆ ਪਿਆ। ਇਹ ਕਿਹੜਾ ਫਲ ਹੈ ਇਹ ਨਹੀਂ ਪਤਾ। ਲਓ ਜੀ, ਆਪਾਂ ਮੱਥਾ ਟੇਕ ਕੇ ਆ ਗਏ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਤੋਂ, ramdas ਤੋਂ, ਤੇ ਹੁਣ ਚੱਲੇ ਆ ਮੰਮੀ ਦੇ ਪੇਕਿਆਂ। ਬੜੀ ਖੁਸ਼ੀ ਹੈ ਮੰਮੀ ਨੂੰ, ਮੰਮੀ ਦਾ ਚਿਹਰਾ ਵੇਖੋ ਫੁੱਲਿਆ ਜਿਵੇਂ ਲੱਡੂ ਹੁੰਦਾ ਹੈ।
ਬੜਾ ਆਨੰਦ ਆਇਆ ਗੁਰਦੁਆਰਾ ਸਾਹਿਬ। ਇਹ ਏਰੀਆ ਬਿਲਕੁਲ ਬਾਰਡਰਾਂ ਦੇ ਨਾਲ ਪੈਂਦਾ ਅਜਨਾਲਾ। ਤੇ ਚੱਕਰ ਕੀ ਹੈ, ਇੱਧਰ ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਘੱਟ ਹੈ। ਮੈਂ ਵਾਰ-ਵਾਰ ਪਹਿਲਾਂ ਵੀ ਜਦੋਂ ਇੱਥੇ ਆਇਆ, ਮੈਂ ਇਹ ਵੀ ਬੋਲਿਆ ਸੀ, ਸਰਕਾਰਾਂ ਨੂੰ ਸੋਚਣਾ ਚਾਹੀਦਾ ਆਪਣਾ ਪੰਜਾਬ ਹੈ, ਡਿਵੈਲਪਮੈਂਟ ਕਰੋ। ਬਿਲਕੁਲ ਪਛੜਿਆ ਇਲਾਕਾ ਲੱਗਦਾ ਹੈ, ਸੜਕਾਂ ਦੇ ਬੁਰੇ ਹਾਲ, ਬੁਰੇ ਹਾਲ, ਮਤਲਬ ਹੈ ਨਹੀਂ ਡਿਵੈਲਪਮੈਂਟ ਦੇ ਨਾਂ ਤੇ ਕੋਈ ਚੰਗੇ ਸਕੂਲ ਨਹੀਂ ਦਿਖਦੇ ਇੱਥੇ, ਇੱਕ ਅੱਧਾ ਸਕੂਲ ਵਿਰਲਾ ਵਿਰਲਾ ਦਿਖਦਾ, ਨਾ ਕੋਈ ਇੰਡਸਟਰੀ ਇੱਧਰਲੀ ਸਾਈਡ। ਲਾਣਾ ਚਾਹੀਦਾ ਸਿਸਟਮ ਇੱਧਰ। ਬਾਕੀ ਤੁਸੀਂ ਆਪਣੀ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਵੀ ਚਾਹੁੰਦੇ ਹੋ ਵੀ ਆਪਣੇ ਪੂਰੇ ਪੰਜਾਬ ਦੀ ਹਾਲਤ ਸੁਧਾਰਨੀ ਚਾਹੀਦੀ ਹੈ। ਉਹ ਦੇਖੋ ਜੀ, ਆਹ ਜਿਹੜੇ ਤੁਸੀਂ ਦਰਖਤ ਦੇਖਦੇ ਹੋ ਨਾ, ਇਹ ਦਰਖਤ ਜਿਹੜੇ ਸਫੈਦੇ ਲੱਗੇ ਨੇ, ਉਸ ਤੋਂ ਪਰਲੀ ਸਾਈਡ ਪਾਕਿਸਤਾਨ ਹੈ ਸਾਰਾ। ਉਹ ਤੋਂ ਪਰਾਂ ਪਾਕਿਸਤਾਨ। ਜੇ ਕਿਤੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਜਾਂਦੇ ਹੋ ਤੇ ਬਾਰਡਰ ਬਣਿਆ ਹੋਇਆ, ਤੁਹਾਨੂੰ ਦਿਖਾ ਕੇ ਆਂਦੇ ਤਾਂ ਪ੍ਰੋਪਰ ਪਾਕਿਸਤਾਨ ਹੈ, ਅਸਲੀ ਪਾਕਿਸਤਾਨ। ਲਓ ਜੀ, ਆ ਗਏ ਜੀ ਮੰਮੀ ਦੇ ਪੇਕੇ ਮਹਿਲਾਂਵਾਲ ਪਿੰਡ।
ਲਓ ਜੀ, ਅਸੀਂ ਪਹੁੰਚ ਗਏ ਨਾਨਕੇ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ ਸੀ ਤੇ ਬਾਕੀ ਸਾਰਿਆਂ ਨੇ ਲੰਗਰ ਪਾਣੀ ਛਕ ਲਿਆ ਵਾ, ਮੈਂ ਰਹਿ ਗਈ ਸੀ ਕਿਉਂਕਿ ibadat ਨੂੰ ਦੁੱਧ ਪਿਲਾਉਣਾ ਸੀ ਤੇ ਮੈਂ ਹੁਣ ਲੱਗੀ ਆ ਖਾਣ। ਬਾਕੀਆਂ ਨੇ ibadat ਨੀਂਦ ਦੀ ਤਿਆਰੀ ਚ ਐ ਸੋਣਾ ਇਹਨੇ ਹੁਣ।
ਅੱਛਾ, ਚਲੋ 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 ਚਲੋ, ਨਾ ਬੁਲਾਓ, ਨਾ ਬੁਲਾਓ।
ਲਓ ਜੀ, ਲੰਗਰ ਛਕ ਰਹੇ ਨੇ ਮੇਰੇ ਮਾਮਾ ਦਾ ਬੇਟਾ ਮਨਵੀਰ।
ਮਨਵੀਰ ਇੱਧਰ ਵੇਖ, ਮਾਮੂ ਨੇ ਵੇਖਣਾ, ਮਾਮੂ ਨੇ, ਨਾਨੂ ਮਾਮੂ ਮਾਮੂ ਨਾਨੂ ਨੇ ਵੇਖਣਾ ਮੈਂ।
ਉਹ ਮਨਵੀਰ ਗੰਦਾ ਮਨਵੀਰ,
ਚਲੋ ਚਲੋ, ਕਿਰਨ ਨਾਲ ਰੈਟਲ ਦੇ ਉਹਦਾ
ਮਨਵੀਰ ਭੂਈ ਬੰਦੇ ਭੂਈ ਹੈਂ।
ਰੈਟਲ ਦੇ ਦੋ।
ਇਹ ਆ ਤਰੀਕਾ ibadat ਨੂੰ ਸਵਾਉਣ ਦਾ ਹੈ।
ਆ ਲੈ ਲੋ ਨੀ
ਛਿੱਪੀ ਰੋਟੀ ਖਾ ਕੇ ਵਿਹਲੇ, ਹੁਣ ਮੈਂ ਖਾਊਂਗੀ।
ਆਏ।
ਤੇ ਮਨਵੀਰ ਆਪੇ ਸੌ ਜਾਂਦਾ ਹੋਣਾ ਹੈ। ਮਨਵੀਰ ਹੈ,
ਮਨਵੀਰ ਆ ਤੇ ਭੂਈ ਵਾਜਾ ਮਾਰ ਦੇ।
ਮਨਵੀਰ
ਭੂਈ ਵਾਜਾ ਮਾਰ ਦੇ। ਉਹ ਵੀ ਉੱਧਰ ਭੂਈ ਦੀ ਗੱਲ ਸੁਣ।
ਇੱਧਰ ਇੱਧਰ ਚਲੋ।
ਆ ਲੈ, ਆ ਵਜਾ ਦੇ, ਵਜਾ ਦੇ।
ਮਨਵੀਰ ਕਿੱਥੇ ਆਪੇ ਸੌਂਦਾ ਹੈ?
ਆ ਵਜਾਓ ਲੈ।
ਹੈਂ? ਰੌਣਕ ਲੱਗੀ, ਰੋਟੀ ਖਾ ਲਈ ਹੁਣ ਮੈਨੂੰ ਭੁੱਖ ਲੱਗੀ ਆ। ਮੰਮੀ ਹੁਣਾਂ ਨੇ ਤੇ ਖਾ ਲਈ ਰੋਟੀ ਹੈ, ਡੈਡੀ ਨੇ ਵੀ ਖਾ ਲਈ ਆ।
ਸਬਜ਼ੀਆਂ ਬਹੁਤ ਸਵਾਦ ਕਿਰਨ, ਮਾਮੀ ਦੀ ਸਬਜ਼ੀਆਂ ਬਹੁਤ ਟੇਸਟ, ਸਬਜ਼ੀਆਂ ਟੇਸਟ, ਚੌਲ ਵੀ ਟੇਸਟ।
ਮਾਮੀ ਜੀ, ਭਾਬੀ ਜੀ ਹੁਣਾਂ ਨੇ ਬਣਾਈ ਰੋਟੀ ਹੈ, ਵਧੀਆ ਲੱਗੀ, ਖਾ ਲਈ।
ਬਹੁਤ ਟੇਸਟੀ, ਬਹੁਤ ਟੇਸਟੀ।
ਮੈਂ ਵੀ ਖਾ ਲਾਂ ਹੁਣ।
ਅਜੇ ਕਿਰਨ ਨੇ ਖਾਣੀ।
ਹਾਂਜੀ ਮੈਂ
ਲੋ ਲੜ ਪਏ ਮੰਮੀ ਹੋਣੀ, ਵਲੋਗ ਨਹੀਂ ਬਣਾਇਆ ਕਹਿੰਦੇ ਮੇਰੇ ਭਰਾਵਾਂ ਦੇ ਘਰ ਦਾ, ਮੇਰੇ ਪੇਕਿਆਂ ਦਾ ਵਲੋਗ ਤੁਸੀਂ ਜਾਣ ਕੇ ਨਹੀਂ ਬਣਾਇਆ।
ਸੱਚੀ ਨੀ ਕੋਨੀ ਘਰ ਬਣਾਏ ਨੀ ਤੁਸੀਂ ਉਹ, ਹਨਾ?
ਮੰਮੀ ਦਿਮਾਗ 'ਚ ਕਿੱਥੇ ਰਿਹਾ, ਤੁਸੀਂ ਯਾਦ ਕਰਾਇਆ?
ਹਾਂ,
ਉਹ ਤਾਂ ਮਿੰਟ ਬਾਅਦ ਦੱਸਦੇ ਉਹਨਾਂ ਡਾਇਰੈਕਸ਼ਨ ਜੀ, ਇੱਥੇ ਬਣਾ, ਇੱਥੇ ਸ਼ਾਟ ਲੈ, ਇੱਥੇ ਉਹ ਕਰ। ਉਹਦੇ ਬੋਲਿਆ ਹੈ ਨਾ ਕਿਰਨ?
ਆਹੋ,
ਆਹੋ।
ibadat ਵੇ ਕਿਵੇਂ ਵੇਖਣ ਦੀ ਬਾਹਰ।
ਉੱਥੇ ਟਾਈਮ ਹੀ ਨਾ ਕਿ ਥੋੜਾ ਘੱਟ ਸੀ ਸਿੱਪੀ ਜਿਸ ਤਰ੍ਹਾਂ ਗੱਲਾਂ ਬਾਤਾਂ ਚ ਪਤਾ ਨੀ ਕਿੱਥੇ ਨਿਕਲ ਗਿਆ ਜਿੰਨਾ ਥੋੜਾ ਟਾਈਮ।
ਸਹੀ ਗੱਲ ਏ। ਆਹ ਦੀ ibadat ਦੇਖੀ, ibadat ਕਿਵੇਂ ਬਾਹਰ ਇੰਜੋਏ ਕਰ ਰਹੀ, ਦੇਖ ਰਹੀ ਹੈ ਬਾਬੂ ਓਏ।
ਹਾਂ, ਇਹ ਤੇ ਇੰਨਾ ਖੁਸ਼ ਹੋਈ ਕਿਤੇ ਇੱਕ ਨੂੰ ਇਹਦੇ ਵੱਲ ਵੇਖਦੇ ਪਏ ਹਾਂ ਵੀ ਇੰਨਾ
ਆਹ
ibadat
ਖੁਸ਼ ਹੋਣ ਡਈ ਹੈ ਕਿਤੇ
ਸਹੀ ਗੱਲ ਏ।
ਬਹਿਣ ਲੱਗ ਗਈ
ਖੁਸ਼ ਹੋਣ ਡਈ। ਹਾਂ,
ਹੁਣ ਬੈਠਦੀ ਏ ਗੋਦੀ 'ਚ ਨਾ, ਢਾਸ ਜੀ ਲਾ ਕੇ ਦੇਖਦੀ ਇੱਧਰ ਉੱਧਰ, ਮਜ਼ਾ ਆਉਂਦਾ ਇਹਨੂੰ।
ਆਹੋ, ਇੰਨੇ
ਇਹ ਨਵੀਂ ਨਵੀਂ ਚੀਜ਼ ਸਿੱਖੀ ਇਹਨੇ ਬੈਠਣ ਵਾਲੀ।
ਹਾਂ।
ਤੇ ਹੁਣ ਚੱਲਿਆ ਜੀ ਆਪਾਂ ਵਾਇਆ ਅੰਮ੍ਰਿਤਸਰ। ਅੰਮ੍ਰਿਤਸਰ ਜਾਵਾਂਗੇ ਪਹਿਲਾਂ ਅਜਨਾਲੇ ਵਾਲੀ ਰੋਡ ਤੋਂ, ਤੇ ਅਜਨਾਲੇ ਵਾਲੀ ਰੋਡ ਤੋਂ ਫਿਰ ਆਪਾਂ ਨਿਕਲ ਜਾਂਗੇ ਸਿੱਧਾ ਬਟਾਲੇ ਨੂੰ, ਕਿਉਂਕਿ ਵਿੱਚੋਂ ਸੜਕ ਇੰਨੀ ਬੁਰੀ ਹਾਲ ਸੀ, ਇੱਧਰੋਂ 10-15 ਮਿੰਟ ਵੱਧ ਲੱਗ ਜਾਣਗੇ, ਕੋਈ ਚੱਕਰ ਨਹੀਂ, ਪਰ ਸੇਫ ਵਧੀਆ ਸਾਫ਼ ਸੁਥਰੀ ਸੜਕ ਤੋਂ ਜਾਵਾਂਗੇ।
ਉਸਤਾਦ ਨੇ ਕੱਢਣੀਆਂ ਨੇ ਧਾਰਾਂ ਜਾ ਕੇ, ਕਹਿੰਦਾ ਮੈਂ ਨਹੀਂ ਕੱਢਣੀਆਂ, ਮੰਮੀ ਨੂੰ ਕਹਿੰਦਾ ਕੱਢਾਂ, ਮੰਮੀ ਕੱਢਣਗੇ ਧਾਰਾਂ।
ਨਹੀਂ, ਆਪੇ ਕੱਢੇਗਾ।
ਤੇ ਧਾਰਾਂ ਪਿੱਛੇ ਲੜ ਰਹੇ ਨੇ ਹੁਣੀ।
ਸਿਰ ਦਰਦ ਹੋਣੀ ਹੈ ਨਾ ਮੇਰਾ।
ਇਹਦੀ ਸਿਰ ਦਰਦ ਹੋਣ ਡਈ ਹੈ, ਗੱਡੀ ਦੀ ਬ੍ਰੇਕਾਂ ਬਹੁਤ ਕੱਸ ਕੇ ਮਾਰਦਾ ਮੁੰਡਾ ਇਹ। ਜੇ ਕਿਸੇ ਨੇ ਮੰਤਰੀ ਮੰਤਰੀ ਨੇ ਇਹਨੂੰ ਡਰਾਈਵਰ ਰੱਖਣਾ ਤਾਂ ਕਦੇ ਨਾ ਰੱਖਿਓ। ਚਲੋ ਜੀ, ਆਪਾਂ ਪਹੁੰਚੇ ਪਹਿਲਾਂ ਘਰ। ਹਾਲਤ ਦੇਖੋ ਮੇਰੀ ਕਿਵੇਂ ਉਜੜੇ ਚਮਨ ਵਰਗੀ ਹੋਈ ਪਈ ਹੈ। ਸਹੀ ਗੱਲ ਹੈ। ਓਏ ਟੇਢੀ ਅੱਖ ਵਾਲਿਆ, ਟੇਢੀ ਅੱਖ ਵਾਲੀਏ, ਟੇਢੀ ਅੱਖ ਵਾਲੀਏ।
ਆਹ ਟੇਢੀ ਅੱਖ।
ਓ ਮੇਰੇ ਸੋਹਰਾ ਸਾਹਿਬ ਜੀ, ਠੀਕ ਬੈਠੇ ਹੋ ਪਿੱਛੇ? ਓਏ ਬਾਬੂ ਏ, ibadat ਓਏ,
ਓਏ ਬਾਬੂ।
ਬਾਅਦ ਤੋਂ ਬਾਅਦ ਸੌਂਦੇ ਆਪਣੇ ਸੀਰੀਅਲ ਲਾਉਣ ਲੱਗ ਜਾਂਦੀ ਆ।
ibadat ਓਏ, ਓਏ ਪਾਪਾ ਇੱਧਰ ਨੇ, ਓਏ ਸੋਨੇ।
ਵੇ
ਉਹ ਇਹ ਅੱਜ ਵੇਖਦੇ ਨੀ ਪਾਪਾ ਵੱਲ, ਡੈਡੀ ਵੱਲ ਵੇਖਦੇ।
ਪਾਪਾ ਵੱਲ ਦੇਖ ਨਹੀਂ ਰਹੇ ਨਾ, ਘਰ ਜਾ ਕੇ ਦੇਖਣਗੇ।
ਹਾਂਜੀ ਹਾਂ ਪਾਪਾ, ਲਾਈਟ ਪੈ ਰਹੀ ਨਾ, ਪਰ ਮੈਂ ਪਿੱਛੇ ਆ। ਓਏ ਮੇਰਾ ਸੋਹਣਾ। ਲਓ ਜੀ, ਪਹੁੰਚ ਗਏ ਵਾਪਸ ਅਠਵਾਲ ਨੌਸ਼ਹਿਰੇ ਵਿੱਚ। ਜੋ ਮੰਮੀ ਕਹਿੰਦੇ ਜੂਸ ਪੀਣਾ, ਮੈਂ ਕਿਹਾ ਚਲੋ ਜੂਸ ਪੀ ਲਈਏ। ਜੂਸ ਪੀਤੀ, ਪੀ ਕੇ ਘਰ ਪਹੁੰਚੀਏ, ਫਿਰ ਜਾ ਕੇ ਕੰਮਕਾਜ ਕਰੀਏ। ਬੜੇ ਕੰਮ ਹੋ ਜਾਂਦੇ ਨੇ ਜਿਉਣੇ ਨੂੰ। ਸਹੁਰਿਆਂ ਪਿੰਡ ਆ ਕੇ ਵੀ ਨਹੀਂ ਰੈਸਟ ਮਿਲ ਰਹੀ ਯਾਰ, ਕਮਾਲ ਹੋ ਗਈ। ਕੰਮ ਹੀ ਕੰਮ, ਕੰਮ ਹੀ ਕੰਮ, ਕੰਮ ਹੀ ਕੰਮ।
ਉਦੋਂ ਤੇ ਰੈਸਟ ਮੋਡ ਤੇ ਕਹਿੰਦੇ ਮੈਨੂੰ ਘਰੇ ਬਿਠਾਇਆ, ਕਿਤੇ ਲੈ ਕੇ ਨੀ ਜਾਂਦੇ। ਜੇ ਕਿਤੇ ਲੈ ਕੇ ਜਾਂਦੇ ਫਿਰ ਕਹਿੰਦੇ ਮੈਂ ਥੱਕ ਜਾਂਦਾ ਵਾਂ। ਬੰਦਾ ਕਿਸੇ ਪਾਸੇ ਵੀ ਨਹੀਂ।
ਨਹੀਂ, ਥੱਕ ਨਹੀਂ ਜਾਂਦਾ। ਅੱਜ ਕੰਮ ਜ਼ਿਆਦੇ ਨੇ, ਅੱਜ ਜ਼ਿਆਦੇ ਕੰਮ ਕਰਨੇ ਨੇ। ਕਾਲਾ ਸੱਪ ਰੰਗਾ ਸੂਟ ਤਹੀਂ ਸਵਾ ਲਿਆ, ਆਏ ਤੇਰਾ ਛੂਟ।
ਮੇਰੀ ਗੱਲ ਸੁਣੋ।
ਹੂੰ।
ਨਹੀਂ, ਮੇਰੀ ਗੱਲ ਨਹੀਂ, ਮੈਂ ਕਹਿਣਾ ਇਹ ਤੁਹਾਨੂੰ ਨਹੀਂ ਕਹਿਣਾ ਕੁਝ ਵੀ, ਮੈਂ ਆਡੀਅੰਸ ਦੇ ਨਾਲ ਗੱਲ ਕਰ ਰਹੀ ਹਾਂ।
ਆਈ।
ਚਲੋ ਕੱਟ ਕਰ ਦਿਓ, ਹੁਣ ਬੋਲਦੀ ਹਾਂ।
ਹੂੰ।
ਵਾਪਸ ਆ ਗਏ ਅਸੀਂ, ramdas ਗਏ ਸੀ, ਫਿਰ ਅਸੀਂ ਨਾਨਕੇ ਗਏ ਮੇਰੇ ਤੇ ਘੁੰਮ ਫਿਰ ਕੇ ਅਸੀਂ ਟਾਈਮ ਸਿਰ ਪਹੁੰਚ ਗਏ ਘਰੇ।
ਹੂੰ।
ਸਵੇਰੇ ਵੀ ਘਰੋਂ ਨਿਕਲਦੇ ਨਿਕਲਦੇ ਟਾਈਮ ਹੋ ਹੀ ਗਿਆ, ਕਿਉਂਕਿ ibadat ਨਾਲ ਜਾਂ ਘਰ ਦੇ ਮੰਮੀ ਹੋਣਾਂ ਨੇ ਕੰਮ ਕਰਨਾ, ਗਾਵਾਂ ਮੱਝਾਂ ਦੀ ਧਾਰਾਂ ਕੱਢਣੀਆਂ ਹੁੰਦੀਆਂ ਨੇ, ਤਾਂ ਲੇਟ ਹੋ ਜਾਂਦਾ ਬੰਦਾ।
ਹੂੰ।
ਹੁਣ ਵੀ ਆਉਂਦੇ ਆ ਸਾਰੀ ਮੰਮੀ ਹੋਣੀ ਤੇ ਸਿਮਰਤ ਹੋਣੀ ਚਲੇ ਗਏ ਨੇ ਆਪਣੇ ਗਾਵਾਂ ਦੀ ਧਾਰਾਂ ਕੱਢਣ ਵਾਸਤੇ, ਕਿਉਂਕਿ ਮਗਰੋਂ ਜਿਹੜੇ ਦੁੱਧ ਲੈਣ ਵਾਸਤੇ ਆਉਂਦੇ ਨੇ ਤੇ ਉਹਨਾਂ ਨੇ ਫਿਰ ਦੁੱਧ ਪਹੁੰਚਾਉਣਾ ਉਹਨਾਂ ਦੇ ਘਰਾਂ ਘਰਾਂ 'ਚ। ਬੜਾ ਵਧੀਆ ਲੱਗਾ, ਬੜੇ ਟਾਈਮ ਬਾਅਦ ਨਾਨਕੇ ਗਏ ਆ। ਦੂਜੇ ਮਾਮਾ ਜੀ ਦੇ ਘਰੇ ਗਏ ਸੀ, ਉਹਨਾਂ ਘਰ ਸਾਡੇ ਕੋਲ ਵਲੌਗ ਹੀ ਨਹੀਂ ਸ਼ੂਟ ਹੋਇਆ, ਕਿਉਂਕਿ ਗੱਲਾਂ ਬਾਤਾਂ 'ਚ ਇੰਨੇ ਹਾਸੇ।
ਸ਼ੂਟ ਤਾਂ ਵੈਸੇ ਇੱਥੇ ਵੀ ਨਹੀਂ ਹੋਇਆ ਪ੍ਰੋਪਰ, ਨਾਨਕਿਆਂ ਦੇ ਗੱਲਾਂ ਬਾਤਾਂ 'ਚ ਹੀ ਲੰਘ ਗਿਆ।
ਹਾਂ, ਕਿਉਂਕਿ ਅਸੀਂ 2 ਵਜੇ ਪਹੁੰਚੇ, ਭੁੱਖ ਬਹੁਤ ਲੱਗੀ ਸੀ।
ਨਾਲ ਪਤਾ ਕੀ ਚੱਕਰ ਪਏ ਨਾ, ਕਈ ਵਾਰ ਮਤਲਬ ਉਹ ਯੂਜ਼ ਟੂ ਨਹੀਂ ਗਿਆ ਆਪਣੇ VLOGS ਵਿੱਚ, ਬਾਕੀ ਆਪਣੇ ਰਿਸ਼ਤੇਦਾਰ ਤਾਂ ਹੈਗੇ ਨੇ ਤੇ ਫਿਰ ਕਈ ਵਾਰ ਸੰਗ ਜਾਂਦੇ ਆ।
ਹਾਂ, ਥੋੜਾ ਜਿਹਾ ਸੰਗ ਜਾਂਦੇ ਨੇ, ਥੋੜਾ ਇਹ ਵੀ ਸੀਨ ਹੋ ਜਾਂਦਾ ਵਾ।
ਹੂੰ।
ਤੇ ਬਾਕੀ ਫਿਰ ਅਸੀਂ ਪਹੁੰਚੇ ਵੀ ਲੇਟ ਸੀ, ਜਾਂਦੇ ਰੋਟੀ ਰਾਟੀ ਖਾਧੀ, ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਫਿਰ ਹੁਣ ਵਾਪਸ ਆ ਗਏ ਤੇ ਨਾਨਕਿਆਂ ਨੇ ਜਿੰਨਿਆਂ ਨੇ ਵੇਖਿਆ ਕਹਿੰਦੇ ਨਿਰੀ ਦੂਜੀ ਕਿਰਨ ਆ, ਕਿਉਂਕਿ ਜਦੋਂ ਮੈਂ ਹੋਈ ਸੀ ਮੇਰੇ ਮਾਮੇ ਜਿੱਦਾਂ ਵੇਖਣ ਆਏ ਹੋਣਗੇ ਹਨਾ ਮੇਰੇ ਮੰਮੀ ਕੋਲ ਵੀ ਕਿਰਨ ਨੂੰ ਵੇਖਣ ਜਾਣਾ ਵਾ, ਤੇ ਜਿੱਡੀ ਕੁ ਮੈਂ ਸੀ ਜਦੋਂ ਵੇਖਣਾ ਸੀ ਉਹ ਮੈਂ ਇਦਾਂ ਦੀ ਹੋਵਾਂਗੀ, ਇਸ ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਨਿਰੀ ਕਿਰਨ ਆ।
ਕਹਿੰਦੇ ਨਿਰੀ ਕਿਰਨ ਹੈ। ਮੈਂ ਦੱਸਦਾ, ਮੈਂ ਕੱਲ ਕਿਰਨ ਨੂੰ ਇਹ ਗੱਲ ਕੀਤੀ, ਮੈਂ ਕਿਹਾ ਜਿਹੜੇ ਰਿਸ਼ਤੇਦਾਰ ਮੇਰੇ ਵੇਖਦੇ ਨੇ ਜਾਂ ਜਿਹੜੇ ਮੇਰੇ ਨੌਨ ਦੇਖਦੇ ਨੇ, ਉਹ ਕਹਿੰਦੇ ਨੇ ਜਮਾਂ ਹੀ ਛਿੱਪੀ ਵਰਗੀ ਹੈ ਕੁੜੀ, ਹਨਾ। ਤੇ ਕਿਰਨ ਦੇ ਕਹਿੰਦੇ ਨੇ, ਕਿਉਂਕਿ ਸਾਡੇ ਦੋਨਾਂ ਵਰਗਾ ਮਣੰਗਾ ਪੈਂਦਾ। ਮੇਰਾ ਇੱਕ ਯਾਰ ਦੋਸਤ ਹੈਗਾ ਹਨੀ, ਆਹ ਦੇਖਦਾ ਟੀਵੀ, ਆਹ ਬੈਠਾ ਬੈਠਾ ਮੈਨੂੰ ਪਤਾ ਰਿਮੋਟ ਲੈ ਕੇ ਬੈਠਾ ਉਹ ਵੀ ਕੈਨੇਡਾ ਦੇ ਵਿੱਚ, ਉਹ ਵੀ ਉਹਦੇ ਭਾਬੀ ਦੋਨੋਂ ਦੇਖਦੇ ਨੇ।
ਮੈਨੂੰ ਪਤਾ ਤੁਸੀਂ ਇਸ ਟਾਈਮ ਵੀ ਵਲੌਗ ਦੇਖ ਰਹੇ ਹੋ, ਜੇ ਤੁਸੀਂ ਵੇਖ ਰਹੇ ਹੋ ਤਾਂ ਇਸੇ ਟਾਈਮ ਕਮੈਂਟ ਕਰ ਦਿਓ ਵੀ ਹਾਂ ਅਸੀਂ ਦੇਖ ਰਹੇ ਹਾਂ, ਠੀਕ ਹੈ। ਹੁਣ ਹੱਸ ਰਹੇ ਨੇ ਦੋਨੋਂ ਬੈਠੇ, ਮੈਨੂੰ ਪਤਾ ਹੈ।
ਹਾਂ
ਤੇ ਉਹ ਮੈਨੂੰ ਕਹਿੰਦਾ, ਕੱਲ ਫੋਨ ਆਇਆ, ਕਹਿੰਦਾ ਛਿੱਪੀ ਜਮਾ ਤੇਰੇ ਵਰਗੀ ਹੈ ਕੁੜੀ ਤੇਰੀ। ਤਾਂ ਉਹੀ ਹੋ ਗਿਆ ਨਾ, ਜਿਹੜਾ ਬੰਦਾ ਆਪਾਂ ਨੂੰ ਜਾਣਦਾ ਉਹ ਆਪਣੇ ਅਕੋਰਡਿੰਗ ਕਹੇਗਾ, ਕਿਉਂਕਿ ਆਪਣੇ ਦੋਨਾਂ ਵਰਗਾ ਬਣਾਂਗਾ ਪੈਂਦਾ।
ਹਾਂ।
ਬਾਕੀ ਤੁਸੀਂ ਦੋਸਤੋ ਕਮੈਂਟ ਕਰਕੇ ਦੱਸਿਓ ਸਾਡੀ ibadat ਕਿਹਦੇ ਵਰਗੀ ਜ਼ਿਆਦਾ ਲੱਗਦੀ ਹੈ, ਦੋਨਾਂ ਵਰਗੀ ਹੈ ਜਾਂ ਇੱਕ ਦੋਨਾਂ ਸਾਡੇ ਕਿਸੇ ਇੱਕ ਵਰਗੀ ਹੈਗੀ ਹੈ ਨਾ। ਬਾਕੀ ਹੁਣ ਰੋਟੀ ਦੀ ਭੁੱਖ ਜਮਾ ਨਹੀਂ ਹੈਗੀ, ਪਤਾ ਨਹੀਂ ਕੀ ਚੱਕਰ ਆ।
ਰੋਟੀ ਲੇਟ ਖਾਧੀ, ਰੋਟੀ ਰੱਜ ਕੇ ਖਾ ਲਈ, ਫਿਰ ਇੱਕ ਨਾਲ ਹੀ ਚਾਹ ਬਣਾ ਲਈ, ਦੂਜੇ ਮਾਮਾ ਦੇ ਘਰ ਉਹਨਾਂ ਨੂੰ ਕੌਫੀ ਪਿਆਤੀ, ਤੇ ਫਿਰ ਹੁਣ ਰਸਤੇ 'ਚ ਉਹਨੇ ਇੱਕ ਵਾਰੀ ਜੂਸ ਪੀ ਲਿਆ, ਤੇ ਇਸ ਕਰਕੇ ਭੁੱਖ ਜਮਾ ਨਹੀਂ ਹੈਗੀ। ਮੈਂ ਸੋਚ ਰਹੀ ਹਾਂ ਕਿ ਆਪਾਂ ਰਾਤ ਨੂੰ ਜਿਹੜਾ ਦੁੱਧ ਪੀਣੇ, ਦੁੱਧ ਹੀ ਪੀਵਾਂਗੇ ਹੁਣ ਆਪਾਂ।
ਦੁੱਧ ਹੀ ਪੀਂਦੇ ਆ ਆਪਾਂ, ਕੁਛ ਹੈ ਨਾ ਹੈਵੀ ਹੋ ਜਾਏਗਾ, ਨਹੀਂ ਤਾਂ ਕੁਛ ਖਾਣਾ ਪੀਣਾ।
ਹਾਂ, ibadat ਦੇ ਆਪਣਾ ਮਤਲਬ ਇਕੱਲੇ ਵਾਲਾ ਟਾਈਮ ਜਿਹੜਾ ਸਪੈਂਡ ਕਰਦੀ ਹੈ ਉਹ ਕਰਨ ਡਈ ਹੈ, ਆਰਾਮ ਨਾਲ ਆਪਣੇ ਬੁਲਬੁਲੇ ਫੈਲਾ ਰਹੀ ਹੈ ਮੂੰਹ ਨਾਲ। ਉਸ ਤੋਂ ਪਹਿਲਾਂ ਉਹ ਰੋਵੇ, ਮੈਂ ਚੇਂਜ ਵਗੈਰਾ ਕਰਾਂ ਆਪਣੇ ਕੱਪੜੇ ਕੁਪੜੇ, ਘਰ ਵਾਲੇ ਮਾਹੌਲ ਦੇ ਵਿੱਚ ਆਵਾਂ ਹੁਣ ਫਿਰ ਘੁੰਮ ਫਿਰ ਲਿਆ।
ਸਹੀ ਗੱਲ ਹੈ। ਤੇ ਇਹਦਾ ਵੀ ਡਾਈਪਰ ਵਗੈਰਾ ਕਰਨਾ ਚੇਂਜ।
ਪਰ ਮੈਂ ਇਹ ਦੱਸਣਾ ਚਾਹੁੰਦੀ ਸੀ, ਜਦੋਂ ramdas ਗਏ ਨਾ, ਮੈਨੂੰ ramdas ਜਾ ਕੇ ਮਤਲਬ ਹਰ ਇੱਕ ਗੁਰਦੁਆਰੇ ਵਿੱਚ ਨਾ ਵਾਈਬਸ ਹੁੰਦੀਆਂ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਾਈਏ ਤੇ ਉੱਥੇ ਇੱਕ ਅਲੱਗ ਵਾਈਬ ਮਿਲਦੀ ਆ, ਹਨਾ। ਜਿੱਦਾਂ ਅਸੀਂ ਸੋਹਾਣੇ ਸਿੰਘ ਸ਼ਹੀਦਾਂ ਬਾਬਾ ਹਨੂਮਾਨ ਸਿੰਘ ਦੇ ਜਾਂਦੇ, ਉੱਥੇ ਇੱਕ ਅਲੱਗ ਵਾਈਬ ਮਿਲਦੀ ਆ। ramdas ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਆ, ਹਨਾ। ਇੱਥੇ ਜਾ ਕੇ ਆਸੇ-ਪਾਸੇ ਖੇਤ ਹੀ ਖੇਤ ਨੇ, ਗੁਰਦੁਆਰਾ ਸਾਹਿਬ ਆ, ਔਰ ਇੱਕ ਬਿਲਕੁਲ ਉਹ ਬਾਰਡਰ ਏਰੀਆ ਵੱਲ ਪੈਂਦਾ। ਇੱਦਾਂ ਲੱਗਦਾ ਕਿ ਅਸੀਂ ਪਾਕਿਸਤਾਨ ਦੇ ਵਿੱਚ ਆਏ ਹੋਏ ਆ। ਤੇ ਇੱਥੇ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ ਇੰਨੀ ਕੁ ਜ਼ਿਆਦਾ ਸ਼ਾਂਤੀ, ਮਤਲਬ ਉਹਨਾਂ ਦੀਆਂ ਜਿਵੇਂ ਪੰਛੀਆਂ ਦੀਆਂ ਆਵਾਜ਼ਾਂ ਹੁੰਦੀਆਂ ਨੇ, ਹਨਾ, ਇਹੋ ਜਿਹੀਆਂ ਵੇਖਣ ਨੂੰ ਮਿਲਦਾ, ਆਸੇ-ਪਾਸੇ ਖੇਤ, ਹਰਿਆਲੀ, ਤੇ ਉਹ ਬਹੁਤ ਸਕੂਨ ਮਿਲਿਆ ਉੱਥੇ ਜਾ ਕੇ।
ਸਹੀ ਗੱਲ ਹੈ, ਸਹੀ ਗੱਲ।
ਤੇ ਅਸੀਂ ਤੇ ਚਲੋ ਮੈਂ ਮਤਲਬ ਇੱਧਰਲੇ ਏਰੀਏ ਦੀ ਹਾਂ, ਅਸੀਂ ramdas ਜਾਂਦੇ ਜਾਂਦੇ ਹੁੰਦੇ ਸੀ। ਸਾਡਾ ਸਿਮਰਤ ਵੀ ਉੱਥੋਂ ਹੀ ਹੋਇਆ ਸੀ, ਉੱਥੇ ਉਹਨਾਂ ਦੇ ਅਖੰਡ ਪਾਠ ਸਾਹਿਬ ਕਰਵਾਏ ਸੀ, ਹਨਾ, ਜਿਵੇਂ ਉੱਥੇ ਹੁੰਦੇ ਨੇ। ਤੇ ਮੈਂ ਤਾਂ ਜਾਂਦੀ ਰਹਿੰਦੀ, ਇਸ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਕਾਫੀ ਟਾਈਮ ਬਾਅਦ ਮੈਂ ਇੱਧਰ ਆ ਕੇ ਗੁਰਦੁਆਰਾ ਸਾਹਿਬ ਗਈ, ਹਨਾ, ਬਹੁਤ ਵਧੀਆ ਲੱਗਦਾ ਮੈਨੂੰ। ਮੈਨੂੰ ਤੇ ਸ਼ਿੱਪੀ ਨੂੰ ਨਾ ਗੁਰਦੁਆਰਾ ਸਾਹਿਬ ਜਾ ਕੇ ਨਾ ਸਾਨੂੰ ਬੜਾ ਬੜਾ ਸਕੂਨ ਮਿਲਦਾ।
ਸਹੀ ਗੱਲ ਹੈ, ਸਕੂਨ ਮਿਲਦਾ।
ਅਸੀਂ ਉੱਥੇ ਜਾ ਕੇ ਨਾ ਮਤਲਬ ਉੱਥੋਂ ਦੀਆਂ ਜਿਹੜੀਆਂ ਵਾਈਬਸ ਨੂੰ ਨਾ ਜਦੋਂ ਕਨੈਕਟ ਕਰਦੇ ਆ, ਉਹ ਬੜਾ ਇੱਕ ਅਲੱਗ ਜਿਹਾ ਫੀਲ ਆਉਂਦਾ ਵਾ, ਹਨਾ, ਹੁੰਦਾ ਨਾ ਸੀਰੀਅਸਲੀ ਨਾ।
ਬਿਲਕੁਲ ਸਹੀ, ਬਿਲਕੁਲ ਸਹੀ।
ਤੇ ਜਦੋਂ ਹਜ਼ੂਰ ਸਾਹਿਬ ਜਾਂਦੇ, ਉੱਥੇ ਅਲੱਗ ਅਲੱਗ ਵਾਈਬ ਹੁੰਦੀ, ਉੱਥੋਂ ਵਾਪਸ ਆਉਣ ਨੂੰ ਮਨ ਨਹੀਂ ਕਰਦਾ।
ਓਏ ਹੋਏ ਹੋਏ ਹੋਏ,
ਜਦੋਂ ਅਸੀਂ ਵਾਪਸ ਆਉਂਦੇ, ਉਦੋਂ ਰੋਣਾ ਨਿਕਲਦਾ ਉੱਥੇ ਜਾ ਕੇ, ਹਨਾ।
ਬਿਲਕੁਲ ਬਿਲਕੁਲ।
ਤੇ ਵਧੀਆ ਲੱਗਦਾ। ਹੁਣ ਅਸੀਂ ਮਤਲਬ ਸਿੰਘ ਸ਼ਹੀਦਾਂ ਸਾਡੇ ਕੋਲ ਜਿਵੇਂ ਨਹੀਂ ਜਾਇਆ ਜਾਂਦਾ, ਮੈਂ ਹਨਾ ਇੱਕ ਠੰਡ ਸੀ, ibadat ਛੋਟੀ ਆ, ਪਰ ਹੁਣ ਅਸੀਂ ਪੂਰੀ ਟਰਾਈ ਕਰਨੀ ਹੈ ਕਿ ਅਸੀਂ ਹੁਣ ਸਵੇਰੇ ਸਵੇਰੇ ਜਿਵੇਂ ਜਾਂਦੇ ਹਾਂ, ਅੱਗੇ ਜਿਵੇਂ ਸਾਡੀ ਰੂਟੀਨ ਸੀ ਉਵੇਂ ਅਸੀਂ ਜਾਇਆ ਕਰਾਂਗੇ, ਹਨਾ।
ਹੂੰ।
ਚਲੋ ਠੀਕ ਆ, ਅੱਜ ਦਾ ਵਲੋਗ ਅਸੀਂ ਇੱਥੇ ਖਤਮ ਕਰਦੇ ਹਾਂ। ਮੈਨੂੰ ਲੱਗਦਾ ਉਹ ਸਟਾਰਟ ਹੋਣ ਵਾਲੀ ਹੈ ibadat, ਇਹ ਤੋਂ ਪਹਿਲਾਂ ਉਹ ਹੋਵੇ ਤੇ ਮੈਂ ਜਾ ਕੇ ਚੇਂਜ ਕਰਾਂ।
<laughs>
ਕੱਲ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ, ਉਦੋਂ ਤੱਕ ਬਾਏ Bye.
Bye bye.